ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ।
ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਮੰਜੀ ਸਾਹਿਬ ਦੀਵਾਨ ਲੱਗਾ ਹੋਇਆ ਹੈ, ਅੰਮ੍ਰਿਤਸਰ ਸਾਹਿਬ ਵਿੱਚ ਬੈਠੇ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਮਹਾਤਮਾ ਬਹੁਤ ਸਾਰੇ ਆਏ ਦੀਦਾਰ ਕਰਨ ਵਾਸਤੇ, ਤੇ ਕਹਿਣ ਲੱਗੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਇਹ ਮਾਇਆ ਦਾ ਮੋਹ ਨਹੀਂ ਛੁੱਟਦਾ, ਆਪ ਦੇ ਕਿਸ ਪ੍ਰਕਾਰ ਆਪ ਇਹ ਤੋਂ ਛੁੱਟ ਗਏ ਹੋ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਇਹ ਪਵਿੱਤਰ ਸ਼ਬਦ ਉਚਾਰਨ ਕਰਦੇ, ਮਾਇਆ ਦੇ ਮੋਹ ਤੋਂ ਸਤਿਗੁਰੂ ਸਾਹਿਬ ਨੂੰ ਭਾਈ ਸਾਨੂੰ ਛਡਾਇਆ ਹੈ। ਹਜ਼ੂਰ ਫਰਮਾਉਂਦੇ ਨੇ ਪੰਜਵੇਂ ਪਾਤਸ਼ਾਹ ਮਾਇਆ ਦਾ ਛਡਾਉਣ ਦਾ ਪ੍ਰਕਰਨ ਗੁਰੂ ਸਾਹਿਬ ਦੀ ਕਿਰਪਾ ਦਾ ਕਾਰਨ ਦੱਸਦੇ ਹੋਏ ਬਾਣੀ ਆਰੰਭ ਕਰਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ।
ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ।
ਹੇ ਭਾਈ, ਜਿਨ੍ਹਾਂ ਜਿਨ੍ਹਾਂ ਨੇ ਪ੍ਰੀਤ ਲਾਉਣਾ ਕੀਤੀ ਮਾਇਆ ਦੇ ਮੋਹ ਵਿੱਚ, ਉਹਨਾਂ ਨੂੰ ਇਸ ਮਾਇਆ ਨੇ ਫੇਰ ਉਲਟ ਕੇ ਖਾ ਲਿਆ ਹੈ। ਜਿਵੇਂ ਸਪਣੀ ਆਪਦੇ ਬੱਚਿਆਂ ਨੂੰ ਚੜਦੀ ਰਹਿੰਦੀ ਹੈ, ਚੜਦੀ ਚੜਦੀ ਤਾਗੇ ਦੇ ਅੰਦਰ ਹੀ ਲੰਘਾ ਜਾਂਦੀ ਹੈ, ਇਸੇ ਪ੍ਰਕਾਰ ਜਿਨ੍ਹਾਂ ਨੂੰ ਮਾਇਆ ਦੇ ਨਾਲ ਪ੍ਰੀਤੀ ਲਾਈ ਹੈ, ਉਹਨਾਂ ਨੂੰ ਇਹਨੇ ਖਾ ਲਿਆ ਹੈ, ਨਾਸ ਕਰ ਦਿੱਤਾ ਹੈ।
ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ।
ਜੜ ਤੇ ਚੇਤਨ ਦੋਹਾਂ ਨੇ ਖਰਾਬ ਕੀਤਾ ਹੈ ਉਹਦੇ ਤਾਈਂ। ਹਾਂਜੀ,
ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ।
ਜਿਸ ਨੂੰ ਸੁੱਖ ਨਾਲ ਬਿਠਾ ਲਈ ਹੈ, ਪੇਟੀਆਂ 'ਚ ਬੰਦ ਕਰਕੇ ਰੱਖੀ ਹੈ, ਹਵਾ ਹੀ ਨਹੀਂ ਲੱਗਣ ਦਿੱਤੀ,
ਤਿਸ ਭਉ ਬਹੁਤ ਦਿਖਾਇਆ।
ਉਸ ਨੂੰ ਡਰ ਚੋਰਾਂ ਦਾ, ਡਾਕੂਆਂ ਦਾ, ਰਾਜਿਆਂ ਦਾ, ਅਗਨੀ ਆਦਿਕਾਂ ਦਾ ਬੜਾ ਦਿਖਾਉਣਾ ਕੀਤਾ। ਜਿਹਨ ਸੁੱਖ ਨਾਲ ਬਿਠਾਈ ਹੈ, ਉਹਦੇ ਤਾਈਂ ਇਸੇ ਪ੍ਰਕਾਰ ਚੋਰ ਖੋਹ ਕੇ ਲੈ ਜਾਂਦੇ ਹੈ, ਡਾਕੂ ਖੋਹ ਕੇ ਲੈ ਜਾਂਦੇ ਹੈ, ਰਾਜੇ ਚੰਗੇ ਰੂਪ ਵਾਲੀ ਖੋਹ ਲੈਂਦੇ ਹੈ। ਇਉਂ ਸੁੱਖ ਹੀ ਬਹੁਤ ਸਾਰਾ ਦਿਖਾਉਣਾ, ਦੁੱਖ ਹੀ ਦਿਖਾਉਣਾ ਕੀਤਾ, ਡਰ ਦੇਣਾ ਕੀਤਾ ਹੈ।
ਭਾਈ ਮੀਤ ਕੁਟੰਬ ਦੇਖ ਵਿਵਾਦੇ।
ਇਹ ਜਦੋਂ ਪੈਸੇ ਆ ਜਾਣ, ਮਾਇਆ ਆ ਜੇ, ਸਕੇ ਭਾਈ ਹੋਣ ਭਾਵੇਂ ਭਾਵੇਂ ਮਿੱਤਰ ਹੋਣ, ਕੁਟੰਬ ਇਸਤਰੀ ਤੋਂ ਵਧੀਆ ਪਰਿਵਾਰ ਹੋਵੇ, ਦੇਖ ਕੇ ਆਦਮੀ ਕੋਲੇ ਮਾਇਆ ਹੀ ਸਾਰੇ ਝਗੜਾ ਕਰਨ ਲੱਗ ਜਾਂਦੇ ਵੀ ਇਹ ਸਾਡੇ ਕੋਲੇ ਚਾਹੀਦੀ ਹੈ, ਇਹ ਕਿਉਂ ਸਾਂਭੀ ਬੈਠਾ ਹੈ।
ਹਮ ਆਈ ਵਸਗਤ ਗੁਰ ਪ੍ਰਸਾਦੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਸਾਡੇ ਹਮ ਹਮਾਰੇ ਆਈ ਹੈ, ਗੁਰੂ ਸਾਹਿਬ ਦੀ ਕਿਰਪਾ ਕਰਕੇ ਇਹਦੀ ਗਤੀ ਜਿਹੜੀ ਚਾਲ ਹੈ ਵਸ ਆ ਗਈ ਹੈ। ਇਹਨੂੰ ਸਤਸੰਗ ਦੇ ਵਿੱਚ ਵਰਤ ਕੇ, ਲੰਗਰ 'ਚ ਵਰਤ ਕੇ, ਧਰਮ ਔਰ ਸਰੋਵਰ ਬਣਾਉਣ ਤੇ ਸੇਵਾ 'ਚ ਲਾ ਕੇ ਇਹਨੂੰ ਸਫਲੀ ਕਰ ਦਿੱਤਾ ਹੈ। ਇਸ ਪ੍ਰਕਾਰ ਇਹ ਮਾਇਆ ਸਾਡੇ ਵਸ ਆ ਗਈ ਹੈ। ਸਤਿਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਇਹਦੀ ਗਤ ਚਾਲ ਜਾਣ ਲਈ ਹੈ ਅਸੀਂ।
ਐਸਾ ਦੇਖ ਬਿਮੋਹਿਤ ਹੋਏ।
ਐਸਾ ਇਹਦਾ ਸੁਭਾਅ ਮਾਇਆ ਦਾ ਵੇਖ ਕੇ ਐਸਾ ਵੇਖਣਾ ਕਰੋ ਹੇ ਸੰਤ ਜਨੋ, ਇਹ ਮਾਇਆ ਦਾ ਪ੍ਰਤਾਪ ਹੈ। ਦੇਖ ਕੇ ਲੋਕ ਵਿਸ਼ੇਸ਼ ਕਰਕੇ ਮੋਹ ਤੇਰੇ ਵਿੱਚ ਹੋ ਗਏ ਹਨ।
ਸਾਧਕ ਸਿੱਧ ਸੁਰਦੇਵ ਮਨੁੱਖਾ,
ਇਹਨਾਂ ਨੂੰ ਇਹਨ ਸਾਧਕ ਜਿਹੜੇ ਸਾਧਨਾ ਕਰਨ ਵਾਲੇ ਤਪੀਏ ਹੈ, ਧੂਣੀਆਂ ਤਾਉਣ ਵਾਲੇ ਮਗਰੋਂ ਪੈਸਿਆਂ ਦੀ ਇੱਛਾ ਹੀ ਰੱਖਦੇ ਹੈ। ਸਿੱਧ ਜਿਹੜੇ ਹਨਗੇ ਚੁਰਾਸੀ, ਉਹ ਵੀ ਰਾਜ ਛੱਡ ਕੇ ਜੋਗੀ ਬਣੇ, ਪਰ ਫੇਰ ਵੀ ਉਹ ਮਾਇਆ ਦੀ ਪੂਜਾ ਦੀ ਇੱਛਾ ਹੀ ਰੱਖਦੇ ਹਨ।
ਸੁਰਦੇਵ ਮਨੁੱਖਾ।
ਸੁਰ ਦੇਵਤੇ ਜਿਹੜੇ ਹਨਗੇ ਚੰਗੇ ਦੇਵੀ ਸੰਪਦਾ ਵਾਲੇ ਕਹਾਉਣ ਵਾਲੇ ਦੇਵਤੇ, ਜਿਹਨੇ ਬ੍ਰਹਮਾ ਦੇ ਨਾਲ ਸੰਕਲਪ ਨਾਲ ਅਜਾਨ ਸੰਗਿਆ ਵਾਲੇ ਪੈਦਾ ਹੋਏ ਹੈ, ਜਿਹੜੇ ਮਨੁੱਖ ਦੇ ਧਾਰੀ ਹਨ,
ਬਿਨ ਸਾਧੂ ਸਭ ਧਰੋਹਨ ਧਰੋਹੇ।
ਜਿਨ੍ਹਾਂ ਨੇ ਸਾਧੂ ਮਨ ਨੂੰ ਸਾਧਿਆ ਹੈ। ਐਸੇ ਭਾਈ ਬੁੱਢਾ ਸਾਹਿਬ ਜੈਸੇ ਮਹਾਂਪੁਰਖ, ਐਸੇ ਮਹਾਤਮਾ ਤੋਂ ਬਗੈਰ ਇਹ ਧਰੋਹਣ ਧੋਖੇਬਾਜ਼ ਵਾਲੀ ਮਾਇਆ ਨੇ ਸਾਰੇ ਧਰੋਲੇ ਠੱਗ ਲਏ ਹੈ। ਸਭਨਾਂ ਦੇ ਨਾਲ ਧੋਖੇਬਾਜ਼ੀ ਕੀਤੀ ਹੈ, ਸਭਨਾਂ ਨੂੰ ਛਲ ਲਿਆ ਛਲਣ ਵਾਲੀ ਮਾਇਆ ਨੇ। ਇਹਦੇ ਧੋਖੇ 'ਚ ਹੀ ਪਏ ਰਹਿੰਦੇ, ਕਦੇ ਕਿਸੇ ਨਾਲ ਕੋਈ ਚੇਲੇ ਦੇ ਨਾਲ ਧੋਖਾ ਕਰਦਾ, ਕੋਈ ਗੁਰੂ ਨਾਲ ਧੋਖਾ ਕਰਦਾ। ਇਸ ਪ੍ਰਕਾਰ ਛਲਣ ਵਾਲੀ ਨੂੰ ਸਾਰੇ ਛਲ ਲਏ ਹਨ।
ਰਹਾਉ। ਇਕ ਫਿਰਹਿ ਉਦਾਸੀ ਤਿਨ ਕਾਮ ਵਿਆਪੈ,
ਇੱਕ ਉਦਾਸ ਹੋਏ ਫਿਰਦੇ ਐ, ਉਹ ਵੀ ਕਹਿੰਦੇ ਜੇ ਕੋਈ ਸਾਨੂੰ ਮਾਇਆ ਪੈਸਾ ਦੇ ਦੇਵੇ ਤਾਂ ਚੰਗਾ। ਇਹ ਕਾਮਨਾ ਹੀ ਚਿੰਬੜੀ ਰਹਿੰਦੀ ਹੈ ਹਰ ਵਕਤ। ਉਹਨਾਂ ਆਪਣੇ ਆਪ ਨੂੰ ਉਦਾਸੀ ਕਹਾਉਂਦੇ ਐ। ਉਹ ਬੱਚਿਆਂ ਲੜਕੀਆਂ ਨਾਲ ਪ੍ਰੇਮ ਕਰਦੇ, ਕਾਮ ਹੀ ਚਿੰਬੜਿਆ ਰਹਿੰਦਾ ਹੈ।
ਇਕ ਸੰਚ ਹੈ ਗਿਰਹੀ ਤਿਨ ਹੋਏ ਨਾ ਆਪੈ।
ਇੱਕ ਗ੍ਰਸਤੀ ਹੋ ਕੇ ਇਕੱਠੀ ਕਰਦੇ ਹੈ, ਉਹਨਾਂ ਵਿਚਾਰਿਆਂ ਦਾ ਮਾਮਲਾ ਹੀ ਨਹੀਂ ਮੁੜਦਾ, ਆਪਣੀ ਨਹੀਂ ਬਣਦੀ, ਇਹਦਾ ਸੁਭਾਅ ਹੀ ਇਹੋ ਜਿਹਾ ਹੈ।
ਇਕ ਸਤੀ ਕਹਾਵੈ ਤਿਨ ਬਹੁਤ ਕਲਪਾਵੈ।
ਇੱਕ ਸਤੀ ਸਾਧ ਕਹਾਉਂਦੇ ਆਪਣੇ ਆਪ ਨੂੰ ਤਿਆਗੀ, ਉਹਨਾਂ ਨੂੰ ਬੜੀ ਕਲਪਨਾ ਫੁਰਦੀ ਰਹਿੰਦੀ ਹੈ ਵੀ ਸਾਡੇ ਚੇਲੇ ਕੋ ਮਾਇਆ ਲਿਆਉਣ, ਜੱਗ ਕਰੀਏ, ਇਸ ਬਹਾਨੇ ਇਕੱਠੇ ਹੀ ਕਰ ਲਈਏ। ਇੱਕ ਸਾਧ ਕਹਿਣ ਲੱਗਾ ਕਿ ਜੇ ਤੂੰ ਟੂੰਬਾਂ ਲਿਆ ਦੇਵੇਂ ਮੈਂ ਤੈਨੂੰ ਸੋਨਾ ਬਣਾ ਕੇ ਦਿਖਾ ਦਿਆਂ। ਅਠਾਰਾਂ ਸੌ ਦੀਆਂ ਟੂੰਬਾਂ ਲੈ ਗਿਆ, ਗੱਡੀ ਚੜ੍ਹ ਗਿਆ, ਮਗਰ ਤੁਰਿਆ ਫਿਰੇ ਮੁਕੱਦਮੇ ਵਾਲਾ ਸਿਪਾਹੀਆਂ ਨੂੰ ਲਈ, ਨਾ ਸਾਧ ਲੱਭਾ ਨਾ ਟੂੰਬਾਂ ਲੱਭੀਆਂ। ਇਉਂ ਇਸ ਪ੍ਰਕਾਰ ਸਤੀ ਕਹਾਉਂਦੇ ਹੈ, ਉਹਨੂੰ ਸਾਧ ਕਹਾਉਂਦੇ ਨੂੰ ਬੜੀ ਕਲਪਨਾ ਕਰਾਉਂਦੀ ਹੈ, ਖਰਾਬ ਕਰਦੀ ਹੈ।
ਹਮ ਹਰ ਰਾਖੇ ਲਗ ਸਤਿਗੁਰ ਪਾਵੈ।
ਅਸੀਂ ਭਾਈ ਸੱਚੇ ਪਾਤਸ਼ਾਹ ਜੀ ਕਹਿੰਦੇ ਰੱਖ ਲਏ ਹਾਂ, ਸਤਿਗੁਰੂ ਜੀ ਦੇ ਚਰਨੀ ਲੱਗੇ ਹੈ, ਸਤਿਗੁਰਾਂ ਨੇ ਕਿਰਪਾ ਕਰਕੇ ਰੱਖ ਲਿਆ ਹੈ।
ਤਪ ਕਰਤੇ ਤਪਸੀ ਭੂਲਾਏ,
ਜਿਹੜੇ ਤਪ ਕਰਨ ਵਾਲੇ ਤਪੱਸੀ ਸੀ, ਉਹਨਾਂ ਨੂੰ ਤਪ ਕਰਦਿਆਂ ਨੂੰ ਇਹਨੂੰ ਭੁਲਾ ਦਿੱਤਾ ਸੀ ਹੈ।
ਪੰਡਤ ਮੋਹੇ ਲੋਭ ਸਵਾਏ।
ਬੜੇ ਸੌਰਵ ਰਿਖੀ ਸੀ ਜਿਹੜਾ ਤਪ ਕਰਦਾ ਸੀ ਬਣ ਦੇ ਵਿੱਚ, ਇੱਥੇ ਇੱਕ ਰਾਜਾ ਜਾ ਕੇ ਉਤਰਿਆ। ਰਾਜਾ ਜਿਸ ਵਕਤ ਉਤਰਿਆ ਜਾ ਕੇ, ਇਹਦੀਆਂ ਲੜਕੀਆਂ ਸਨ, ਉਹ ਸੈਰ ਕਰਦੀਆਂ ਤਲਾਅ ਦੇ ਦੁਆਲੇ ਦੁਆਲੇ ਜਿੱਥੇ ਸੌਰਵ ਰਿਖੀ ਬੈਠਾ ਸੀ ਉੱਥੇ ਚਲੀਆਂ ਗਈਆਂ। ਜਾ ਕੇ ਉਰਾਲੇ ਇਸ ਦੇ ਰਿਖੀ ਦੇ ਉਸ ਵਕਤ ਬਰਮੀ ਜੰਮੀ ਹੋਈ ਸੀ, ਬਹੁਤ ਸਾਰੀ ਮਿੱਟੀ ਉੱਤੇ ਚੜ੍ਹੀ ਹੋਈ ਸੀ। ਬੀਜੀ ਅੱਖਾਂ ਤਾਰੇ ਵਾਂਗੂ ਚਮਕਦੀਆਂ ਸੀ ਰਿਖੀ ਦੀਆਂ। ਉਹਦੀਆਂ ਅੱਖਾਂ ਵਿੱਚ ਸੂਲਾਂ ਦੇਤੀਆਂ ਉਹਨਾਂ ਲੜਕੀਆਂ ਨੇ। ਸੂਲਾਂ ਦੇ ਕੇ ਜੋ ਲਹੂ ਨਿਕਲਿਆ ਭੱਜ ਆਈਆਂ। ਰਾਜੇ ਨੂੰ ਪਤਾ ਲੱਗਾ, ਇਹ ਬਖਸ਼ਾਉਣ ਵਾਸਤੇ ਵਜ਼ੀਰਾਂ ਸਮੇਤ ਗਿਆ। ਰਾਜਾ ਕਹਿਣ ਲੱਗਾ, ਮਹਾਰਾਜ ਤਪੱਸੀ ਜੀ, ਬੇਅਦਬੀ ਕੀਤੀ ਹੈ ਮੇਰੀਆਂ ਲੜਕੀਆਂ ਨੇ, ਮੁਆਫ ਕਰੋ। ਇਹ ਕਹਿਣ ਲੱਗਾ, ਹੇ ਰਾਜਾ, ਆਪਣੀਆਂ ਲੜਕੀਆਂ ਮੈਨੂੰ ਦਾਨ ਕਰ ਦੇ ਤਾਂ ਮੁਆਫ ਕਰੋ। ਇਹ ਗੱਲ ਸੁਣ ਕੇ ਉਹ ਕਹਿਣ ਲੱਗਾ, ਹੇ ਸੌਰਵ ਰਿਖੀ, ਤੇਰਾ ਸਰੀਰ ਹੈ ਬਿਰਧ, ਜਿਹੜੀ ਤੈਨੂੰ ਖੁਸ਼ੀ ਨਾਲ ਵਰ ਲੇ ਮੈਂ ਤੈਨੂੰ ਉਹ ਦੇ ਦਿਆਂਗਾ। ਸੁਣ ਕੇ ਸੌਰਵ ਰਿਖੀ ਨੇ ਤਪ ਦੇ ਬਲ ਨਾਲ ਇਹੋ ਜਿਹਾ ਸੋਹਣਾ ਸਰੀਰ ਬਣਾਇਆ। ਸੌ ਰਾਜੇ ਦੀਆਂ ਲੜਕੀਆਂ ਸੀ ਰਾਣੀਆਂ ਦੀਆਂ, ਸੌ ਨਹੀਂ ਵਰ ਲਿਆ। ਇਸ ਪ੍ਰਕਾਰ ਤਪ ਕਰਦੇ ਤਪਸੀ ਭੁਲਾ ਦਿੱਤੇ ਇਸ ਮਾਇਆ ਨੇ।
ਪੰਡਤ ਮੋਹੇ ਲੋਭ ਸਵਾਏ।
ਜਿਹੜੇ ਪੰਡਤ ਵਿਦਵਾਨ ਇਹ ਬੜੇ ਭਾਰੀ ਲੋਭ ਨਹੀਂ ਸਾਰੇ ਮੋਹ ਲਏ। ਜਿਸ ਪ੍ਰਕਾਰ ਇੱਕ ਪੰਡਤ ਸੀ, ਰਾਜ ਪੰਡਤ ਦੀ ਨਿੰਦਿਆ ਕਰਨ ਲੱਗਾ, ਇਹ ਰਾਜਾ ਇਸ ਤੋਂ ਮੇਰੇ ਪ੍ਰਸ਼ਨ ਦਾ ਉੱਤਰ ਦਵਾ। ਉਹ ਪੰਡਤ ਉੱਤਰ ਦੇ ਨਾ ਸਕਿਆ। ਉਸ ਵੇਲੇ ਉਹ ਪੰਡਤ ਦੀ ਲੜਕੀ ਨੇ ਇਸ ਪੰਡਤ ਨੂੰ ਕਿਹਾ, ਹੇ ਪੰਡਤ, ਜੇ ਤੂੰ ਰਾਜ ਪੰਡਤ ਬਣਨਾ, ਤੂੰ ਸਭਾ ਵਿੱਚ ਐਂ ਕਰ, ਰਾਜੇ ਨੇ ਮੈਥੋਂ ਪ੍ਰਸ਼ਨ ਦਾ ਉੱਤਰ ਮੰਗਿਆ, ਮੈਂ ਉੱਤਰ ਦੇਣਾ, ਤੂੰ ਪੰਜ ਸੌ ਰੁਪਈਆ ਲੈ ਲੈ, ਆ ਮਰਿਆ ਕਤੂਰਾ ਚੱਕ ਲੈ ਚੱਲ। ਇਹ ਕਹਿਣ ਲੱਗਾ, ਹੇ ਦੇਵੀ, ਮੈਂ ਕਤੂਰਾ ਕਿਉਂ ਚੱਕਾਂ? ਕਹਿੰਦੀ ਜੀ ਪੰਜ ਸੌ ਰੁਪਈਆ ਕਿਤੇ ਕਥਾ ਕਰੋ ਛੇ ਮਹੀਨੇ ਤਾਂ ਮਿਲੂ, ਇਹ ਪੰਜ ਸੌ ਮੈਂ ਰੁਪਈਆ ਤੁਹਾਨੂੰ ਹੁਣੇ ਦਿੰਦੀ ਹੈ, ਇਹ ਲੀੜਿਆਂ 'ਚ ਮੈਂ ਲਪੇਟ ਦਿੰਦੀ ਹਾਂ, ਕਿਹੜਾ ਕਿਸੇ ਨੂੰ ਵੇਖਣਾ। ਕਹਿੰਦਾ ਅੱਛਾ ਲੈ ਚੱਲਦੇ ਹਾਂ, ਗੰਗਾ ਜਲ ਮੂੰਹ 'ਚ ਪਾ ਲਾਂਗੇ। ਲੈ ਗਿਆ ਰਾਜੇ ਦੀ ਸਭਾ ਵਿੱਚ। ਜਿਸ ਵਕਤ ਲੈ ਗਿਆ, ਰਾਜੇ ਨੇ ਪ੍ਰਸ਼ਨ ਦਾ ਉੱਤਰ ਪੁੱਛਿਆ ਕਿ ਹੇ ਬੀਬੀ, ਇਹ ਦੱਸ, ਇਹ ਪਾਪ ਦਾ ਬਾਪ ਕੌਣ ਹੈ? ਉਹ ਕਹਿਣ ਲੱਗੀ ਜੀ ਆਹ ਪੰਡਤ ਦੇ ਕੱਛ ਵਿੱਚ ਟੰਗਿਆ ਹੋਇਆ ਹੈ। ਉਸ ਵੇਲੇ ਕਹਿਣ ਲੱਗਾ ਰਾਜਾ, ਪੰਡਤ ਜੀ ਕੱਢ ਦਿਓ ਕੀ ਹੈ। ਪੰਡਤ ਖੋਲੇ ਨਾ। ਜਿਸ ਵਕਤ ਕੱਛ ਵਿੱਚੋਂ ਮਾਰਿਆ, ਖੋਲਿਆ ਤੇ ਮਰਿਆ ਕਤੂਰਾ ਨਿਕਲਿਆ। ਕਹਿੰਦੇ ਜੀ ਪਾਪ ਦਾ ਬਾਪ ਲੋਭ ਹੈ। ਸੁਣ ਕੇ ਰਾਜਾ ਬੜਾ ਖੁਸ਼ ਹੋਇਆ। ਇਸ ਨੂੰ ਕਹਿੰਦੇ ਲੋਭ ਕਰਕੇ ਮੇਰੇ ਪਿਤਾ ਨੂੰ ਤੇਰੇ ਰਾਜ ਪੰਡਤ ਪੁਣੇ ਤੋਂ ਹਟਾ ਕੇ ਆਪ ਲੱਗਣ ਵਾਸਤੇ ਯਤਨ ਕੀਤਾ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਮਰਿਆਂ ਕਤੂਰਿਆਂ ਤੱਕ ਚੱਕ ਲੈਂਦੇ ਐ।
ਪੰਡਤ ਮੋਹੇ ਲੋਭ ਸਵਾਏ।
ਇਹ ਲੋਭ ਨਹੀਂ ਸਵਾਏ ਸਾਰੇ ਪੰਡਤ ਜਿਹੜੇ ਮੋਹਿਤ ਕਰ ਲਏ ਹਨ ਵਿਦਵਾਨ।
ਤ੍ਰੈ ਗੁਣ ਮੋਹੇ ਮੋਹਿਆ ਆਕਾਸ।
ਤਿੰਨਾਂ ਗੁਣਾਂ ਵਾਲੇ ਜੀਵ ਸਾਰੇ ਮੋਹ ਲਏ ਮਾਇਆ ਨੇ।
ਤਿੰਨਾਂ ਗੁਣਾਂ ਵਾਲੇ ਜੀਵ ਜਿਹੜੇ ਸੀ, ਬ੍ਰਹਮਾ ਜੀ ਤਾਂ ਸਰਸਵਤੀ ਦੇ ਰੂਪ ਵੇਖ ਕੇ ਚਾਰ ਮੂੰਹ ਲਾ ਲਏ ਸੀ, ਪੰਜਵਾਂ ਸ਼ਿਵ ਜੀ ਨੂੰ ਕੱਢਤਾ ਸੀ। ਸ਼ਿਵ ਜੀ ਨੂੰ ਮੋਹਣੀ ਅਵਤਾਰ ਵੇਲੇ ਇਹਦੀ ਬੜੀ ਦੁਰਦਸ਼ਾ ਕੀਤੀ ਤੇ ਵਿਸ਼ਨੂੰ ਨੇ ਜਲੰਧਰ ਦਾ ਰੂਪ ਧਾਰ ਕੇ ਉਹਦੇ ਦੈਂਤ ਦੀ ਜਿਹੜੀ ਬਰਿੰਦਾ ਰਾਸ਼ੀ ਸੱਤ ਤੋੜਨ ਗਿਆ ਤੇ ਉਹਨੂੰ ਸਰਾਪ ਦਿੱਤਾ, ਪੱਥਰ ਬਣ ਗਿਆ। ਉਦੋਂ ਦਾ ਪੱਥਰ ਬਣਿਆ, ਠਾਕੁਰ ਬਣੇ ਨੂੰ ਲੋਕ ਪੂਜਦੇ ਹੈ। ਇਸ ਪ੍ਰਕਾਰ ਤਿੰਨੇ ਗੁਣ ਵਾਲੇ ਦੇਵਤੇ ਸਾਰੇ ਇਸ ਮਾਇਆ ਨੂੰ ਮੋਹ ਲਏ ਹਨ। ਤ੍ਰੈ ਗੁਣ ਮੋਹੇ।
ਮੋਹਿਆ ਆਕਾਸ।
ਆਕਾਸ਼ ਵਿੱਚ ਰਹਿਣ ਵਾਲੇ ਕੌਣ ਹੈ? ਬਕੁੰਠ ਵਿੱਚ ਰਹਿਣ ਵਾਲੇ ਜੈ ਤੇ ਵਿਜੈ ਜਿਹੜੇ ਸੀ, ਇਹ ਜਿਸ ਵੇਲੇ ਸਨਕ ਸਨੰਦਨ ਗਏ ਹੈ, ਉਹਨਾਂ ਨੂੰ ਛਿਟੀ ਨਾਲ ਰੋਕਤਾ ਸੀ। ਇਹਨਾਂ ਨੂੰ ਕ੍ਰੋਧ ਕਰਕੇ ਸਾਫ਼ ਜਾਓ ਤੁਸੀਂ ਭਗਵਾਨ ਦੇ ਦਰਵਾਜ਼ੇ 'ਚ ਰਹਿਣ ਦੇ ਲਾਇਕ ਨਹੀਂ, ਜਾਓ ਜਾ ਕੇ ਤੁਸੀਂ ਦੈਂਤ ਬਣੋ। ਇਉਂ ਆਕਾਸ਼ 'ਚ ਰਹਿਣ ਵਾਲੇ, ਬਕੁੰਠ ਵਿੱਚ ਰਹਿਣ ਵਾਲੇ ਜੈ ਤੇ ਵਿਜੈ, ਉਹਨਾਂ ਨੂੰ ਵੀ ਮੋਹਿਤ ਕਰ ਲਿਆ। ਮੋਹਿਆ ਆਕਾਸ਼, ਆਕਾਸ਼ ਵਿੱਚ ਰਹਿਣ ਵਾਲੇ ਬਰਮਾ ਜਿਹੜਾ ਬਾਹਰੋਂ ਲੋਕ 'ਚ ਮੋਹਿਆ ਗਿਆ। ਇਸੇ ਪ੍ਰਕਾਰ ਆਕਾਸ਼ਚਾਰੀ ਆਪਣੇ ਆਪ ਨੂੰ ਸਵਰਗ ਵਿੱਚ ਰਹਿਣ ਵਾਲੇ ਨੌ ਰਾਜੇ ਵਰਗੇ ਸੱਪ ਬਣ ਕੇ ਡਿੱਗੇ। ਰਿਸ਼ੀਆਂ ਦੀ ਪਾਲਕੀ ਬਣਾ ਕੇ ਜਦੋਂ ਸਚੀ ਦਾ ਸੱਪ ਤੋੜਨ ਵਾਸਤੇ ਚੱਲੇ ਸੀ। ਇਸ ਪ੍ਰਕਾਰ ਮੋਹਿਆ ਆਕਾਸ਼, ਆਕਾਸ਼ 'ਚ ਵਸਿਸ਼ਟ ਕੁਟੀਆ ਬਣਾ ਕੇ ਵਿਵੇਕ ਦੀ ਰਹਿੰਦਾ ਹੁੰਦਾ ਸੀ। ਜਦੋਂ ਸੌ ਪੁੱਤਰ ਬਣ ਗਿਆ, ਬਿਆਸਾ 'ਚ ਫਾਹੀ ਪਾ ਕੇ ਡੁੱਬਣ ਲੱਗਾ। ਇਉਂ ਆਕਾਸ਼ਚਾਰੀ ਜਿਹੜੇ ਸੀ ਉਹ ਵੀ ਮੋਹਿਤ ਹੋ ਗਏ। ਇਸੇ ਪ੍ਰਕਾਰ ਮੋਹਿਆ ਆਕਾਸ਼, ਮੋਹਿਆ ਆ ਨਾ ਰਹਿਤ ਮੋਹ ਤੋਂ ਆਕਾਸ਼ ਚਿਦਾ ਆਕਾਸ਼ ਪਰਮੇਸ਼ਰ ਹੈ ਇੱਕ, ਬਾਕੀ ਸਾਰੇ ਇਸ ਨੂੰ ਮੋਹ ਲਏ ਹਨ।
ਹਮ ਸਤਿਗੁਰ ਰਾਖੇ ਦੇ ਕਰ ਹਾਥ।
ਹਮਾਰੇ ਤਾਂ ਹੀ ਭਾਈ ਸਤਿਗੁਰੂ ਜੀ ਨੇ ਕਿਰਪਾ ਦਾ ਹੱਥ ਦੇ ਕੇ ਰੱਖਿਆ ਕੀਤੀ ਹੈ।
ਗਿਆਨੀ ਕੀ ਹੋਏ ਵਰਤੀ ਦਾਸ।
ਜਿਹੜੇ ਬ੍ਰਹਮ ਗਿਆਨੀ ਹਨ ਭਾਈ ਬੁੱਢਾ ਸਾਹਿਬ ਜੈਸੇ, ਉਹਨੇ ਤਾਂ ਦਾਸੀ ਹੋ ਕੇ ਵਰਤਦੀ ਹੈ ਮਾਇਆ, ਉਹਨਾਂ ਨੂੰ ਮੋਹ ਨਹੀਂ ਸਕਦੀ।
ਕਰ ਜੋੜ ਕਰ ਜੋੜੇ ਸੇਵਾ ਕਰੇ ਅਰਦਾਸ।
ਉਹਨਾਂ ਦੇ ਅੱਗੇ ਹੱਥ ਜੋੜਦੀ ਹੈ, ਸੇਵਾ ਕਰਨੀ ਚਾਹੁੰਦੀ ਹੈ, ਅਰਦਾਸਾਂ ਕਰਦੀ ਹੈ ਕਿ ਮਹਾਰਾਜ ਮੈਂ ਸੇਵਾ ਤੁਹਾਡੀ ਕਰਾਂ। ਇਸ ਪ੍ਰਕਾਰ ਅਰਦਾਸ ਕਰਦੀ ਰਹਿੰਦੀ ਹੈ। ਜਿਸ ਪ੍ਰਕਾਰ ਇੱਕ ਮਹਾਤਮਾ ਸੀ, ਉਹਨੂੰ ਮਾਇਆ ਕਹਿਣ ਲੱਗੀ, ਮਹਾਰਾਜ ਮੈਨੂੰ ਸੇਵਾ ਬਖਸ਼ੋ। ਸੰਤ ਕਹਿੰਦੇ ਸਾਡਾ ਤਾਂ ਕੋਈ ਕੰਮ ਨਹੀਂ। ਨਾ ਮਹਾਰਾਜ ਫੇਰ ਵੀ ਸੇਵਾ ਬਖਸ਼ੋ। ਕਹਿੰਦੇ ਚੰਗਾ ਸੇਵਾ ਸਾਡੇ ਬੈਠ ਕੇ ਧਿਆਨ ਲਾਉਣ ਵਾਲੀ ਬੜੀ ਪਿਆਰੀ ਹੈ, ਚੱਕੀ ਫਿਰਿਆ ਕਰ। ਸਿਰ ਤੇ ਸਿਰਾ ਚਕਾਤੀ, ਬਾਰਾਂ ਸਾਲ ਚੱਕੀ ਫਿਰਦੀ ਰਹੀ, ਬੜੀ ਔਖੀ ਹੋ ਗਈ, ਸਿਰ ਦੇ ਵਾਲ ਘਸ ਗਏ। ਇੱਕ ਸ਼ਾਹੂਕਾਰ ਨੂੰ ਕਹਿੰਦੀ, ਮਹਾਰਾਜ ਮੈਨੂੰ ਇਹਨਾਂ ਤੋਂ ਛੁਡਾਓ।
ਸੰਤਾਂ ਨੂੰ ਕਹਿਣ ਲੱਗਾ, ਸ਼ਾਹੂਕਾਰ ਮਹਾਰਾਜ ਮੈਂ ਨੌਕਰ ਦੇ ਦਿੰਦਾ ਕੋਈ। ਕਾਸ ਵਾਸਤੇ ਪੁੱਛਿਆ ਸੰਤਾਂ ਨੇ ਕਿ ਮਹਾਰਾਜ ਜਿਹੜੀ ਸਿਲਾ ਇਹ ਦੇਵੀ ਚੱਕੀ ਫਿਰਦੀ ਔਖੀ ਹੁੰਦੀ ਹੈ। ਕਹਿੰਦੇ ਅਸੀਂ ਤਾਂ ਨਹੀਂ ਇਹਨੂੰ ਕੁਛ ਕਿਹਾ, ਇਹ ਆਪ ਹੀ ਚੱਕੀ ਫਿਰਦੀ ਹੈ, ਸਿਰ ਦੇ ਸਾਨੂੰ ਕੀ ਲੋੜ ਹੈ ਸਿਲਾ ਦੀ। ਇਸ ਪ੍ਰਕਾਰ ਕਰ ਜੋੜੇ ਸੇਵਾ ਕੇ ਅਰਦਾਸ ਅਰਦਾਸ ਕਰਦੀ ਹੈ, ਹੱਥ ਜੋੜ ਕੇ ਸੇਵਾ ਵੀ ਕਰਨ ਲੱਗ ਜਾਂਦੀ ਹੈ।
ਜੋ ਤੂੰ ਕਹੈ ਸੋ ਕਾਰ ਕਮਾਵਾ।
ਜਿਵੇਂ ਸੰਤ ਮਹਾਤਮਾ ਬਾਰਾਂ ਸਾਲ ਸਿਲਾਈ ਚੁਕਾਈ ਫਿਰੇ ਸੀ, ਇਉਂ ਕਹਿੰਦੀ ਹੈ ਜੋ ਤੁਸੀਂ ਕਹੋ ਕਿ ਮੈਂ ਇਹ ਕਾਰ ਨੂੰ ਕਮਾਉਣਾ ਕਰਾਂ,
ਜਨ ਨਾਨਕ ਗੁਰਮੁਖ ਨੇੜ ਨਾ ਆਵਾ।
ਜੇ ਆਗਿਆ ਕਰੋ ਗੁਰਮੁਖੋ ਤੁਹਾਡੇ ਨੇੜੇ ਨਾ ਆਵਾਂ। ਜਿਵੇਂ ਕਬੀਰ ਸਾਹਿਬ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਉਹ ਨੇੜੇ ਨਹੀਂ ਆਉਣ ਦਿੱਤੀ ਉਹਨਾਂ ਨੇ। ਇਸ ਪ੍ਰਕਾਰ ਭਾਵੇਂ ਗਰੀਬੀ ਵਿੱਚ ਸਮਾਂ ਗੁਜ਼ਾਰਦੇ ਰਹੇ। ਇਸ ਪ੍ਰਕਾਰ ਕਹਿੰਦੇ ਨੇ ਹੇ ਗੁਰਮੁਖੋ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹੈ ਜੇ ਚਾਹਣ ਗੁਰਮੁਖਾਂ ਦੇ ਨੇੜੇ ਨਹੀਂ ਆਉਂਦੀ, ਇਉਂ ਜੇ ਕਹਿਣ ਸੇਵਾ ਵੀ ਕਰਾ ਲੈਂਦੇ ਉਹਨਾਂ ਤੇ ਜ਼ੋਰ ਨਹੀਂ ਇਸ ਦਾ ਚੱਲਦਾ ਹੈ।
ਆਸਾ ਮਹੱਲਾ ਪੰਜਵਾ। ਸੱਸੂ ਤੇ ਪਿਰ ਕੀਨੀ ਵਾਖ।
ਜਿਸ ਪ੍ਰਕਾਰ ਸਾਧ ਸੰਗਤ ਜੀ, ਜਿਸ ਇੱਕ ਦੇਵੀ ਦੀ ਸੱਸ ਜਿਹੜੀ ਲੜਾਕੀ ਸੀ, ਉਹਦੇ ਪਤੀ ਨੇ ਉਹਦੀ ਬੇਨਤੀ ਨੂੰ ਮੰਨ ਕਰਕੇ ਸੱਸ ਤੋਂ ਵੱਖਰੀ ਕਰ ਦਿੱਤਾ।
ਦੇਰ ਜਠਾਣੀ ਮੂਈ ਦੂਖ ਸੰਤਾਪ।
ਦਰਾਣੀਆਂ ਤੇ ਜਠਾਣੀਆਂ ਬੜਾ ਦੁੱਖ ਦਿੰਦੀਆਂ ਸੀ, ਉਹ ਵੀ ਮਰ ਗਈਆਂ, ਦੂਰ ਹੋ ਗਈਆਂ, ਸੰਤਾਉਣ ਵਾਲੀਆਂ ਦੁਖਦਾਇਕ।
ਘਰ ਕੇ ਜਠੇਰੇ ਕੀ ਚੂਕੀ ਕਾਣ।
ਘਰ ਦਾ ਜਿਹੜਾ ਜੇਠ ਸੀ ਉਹ ਵੀ ਬੜਾ ਕੌੜੇ ਸੁਭਾਅ ਵਾਲਾ ਸੀ, ਉਹਦੀ ਵੀ ਕਨੋੜ ਚੱਕ ਦਿੱਤੀ।
ਫਿਰ ਰੱਖਿਆ ਕੀਨੀ ਸੁਘੜ ਸੁਜਾਨ।
ਸੁਘੜ ਚਤਰ ਚਤਰ ਨੇ, ਚਤਰ ਤੋਂ ਚਤਰ ਬਿਹਾਰਾਂ 'ਚ ਵੀ ਪਰਮਾਰਥ ਵੀ ਜਿਹੜਾ ਚਤਰ ਸੀ, ਉਸ ਪਤੀ ਨੇ ਆਪਣੀ ਸੁਪਤਨੀ ਆਗਿਆਕਾਰ ਜਾਣ ਕੇ ਉਸਦੀ ਰੱਖਿਆ ਕੀਤੀ।
ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ।
ਹੇ ਲੋਕੋ ਸੁਣੋ, ਅਸੀਂ ਪ੍ਰੇਮ ਰਸ ਨੂੰ ਪਾਉਣਾ ਕੀਤਾ ਹੈ।
ਦੁਰਜਨ ਮਾਰੇ ਵੈਰੀ ਸੰਘਾਰੇ।
ਜਿਹੜੇ ਦੁਰਜਨ ਸਨ ਖੋਟੇ ਪੁਰਖ, ਉਹਨਾਂ ਨੂੰ ਮਾਰਤਾ, ਬੈਰੀਆਂ ਨੂੰ ਵੀ ਨਾਸ ਕਰਤਾ।
ਸਤਿਗੁਰ ਮੋਕੋ ਹਰ ਨਾਮ ਦਿਵਾਇਆ।
ਐਵੇਂ ਜਿਵੇਂ ਉਹ ਬੀਬੀ ਦੀ ਰੱਖਿਆ ਕੀਤੀ ਚੰਗੇ ਪਤੀ ਨੇ, ਇਵੇਂ ਸਤਿਗੁਰਾਂ ਨੇ ਸਾਨੂੰ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਇਆ ਹੈ।
ਸਤਿਗੁਰ ਮੋਕੋ ਹਰ ਨਾਮ ਦਿਵਾਇਆ।
ਹਰੀ ਦਾ ਨਾਮ ਸਤਿਗੁਰੂ ਜੀ ਨੇ ਪਰਮੇਸ਼ਰ ਦੇ ਪਾਸੋਂ ਦਵਾਉਣਾ ਕੀਤਾ ਹੈ।
ਰਹਾਉ। ਪ੍ਰਥਮੇ ਤਿਆਗੀ ਹਉ ਮੈਂ ਪ੍ਰੀਤ।
ਪਹਿਲਾਂ ਅਸੀਂ ਇਸੇ ਪ੍ਰਕਾਰ ਫੇਰ ਪੜ੍ਹੋ।
ਸੱਸੂ ਤੇ ਪਿਰ ਕੀਨੀ ਵਾਖ।
ਸੱਸੂ ਸੱਸ ਕਿਹੜੀ ਹੈ? ਸੰਸੇ ਆਤਮਿਕ ਬਿਰਤੀ ਜਿਹੜੀ ਹੈ, ਆਤਮਾ ਵਿੱਚ ਸੰਸਾ ਬਣਿਆ ਰਹਿਣਾ ਕਿ ਮੇਰਾ ਆਪਣਾ ਆਪ ਕੀ ਹੈ। ਉਹ ਸੱਚੇ ਨੂੰ ਆਨੰਦ ਰੂਪ ਹੈ ਕਾ ਸਤਜੜ ਦੁੱਖ ਰੂਪ ਦੇਹ ਨੂੰ ਹੀ ਆਤਮਾ ਮੰਨੀ ਬੈਠੇ ਚਾਰ ਵਾਕੀਏ। ਇਹ ਮਨ ਨੂੰ ਨਿਆਇਕ ਆਤਮਾ ਮੰਨੀ ਬੈਠੇ ਹੈ। ਇਸੇ ਪ੍ਰਕਾਰ ਕਿਸੇ ਨੂੰ ਪ੍ਰਾਣਾਂ ਨੂੰ ਜੋਗੀਆਂ ਨੂੰ ਆਤਮਾ ਮੰਨਿਆ ਹੈ, ਕਿਸੇ ਨੂੰ ਬੋਧੀਆਂ ਨੂੰ ਬੁੱਧ ਨੂੰ ਆਤਮਾ ਮੰਨਿਆ ਹੈ। ਇਸ ਪ੍ਰਕਾਰ ਭੇਦਵਾਦੀ ਸਨ ਜਿਹੜੇ ਲੋਕ, ਉਹਨਾਂ ਤੋਂ ਮਹਾਰਾਜ ਨੂੰ ਬਚਾਉਣਾ ਕੀਤਾ।
ਦੇਰ ਜਠ ਸੱਸੂ ਤੇ ਪਿਰ ਕੀਨੀ ਵਾਕ।
ਸੱਸ ਕੌਣ ਹੈ? ਮਾਇਆ। ਈਸ਼ਵਰ ਮਾਇਆ ਕਰਕੇ ਈਸ਼ਵਰ ਕਹਾਉਂਦਾ ਹੈ। ਉਸ ਤੋਂ ਪਰਮੇਸ਼ਰ ਨੇ ਪਤੀ ਨੇ ਵੱਖਰੀ ਕਰਤਾ ਜੀਵ ਰੂਪੀ ਇਸਤਰੀ ਨੂੰ।
ਦੇਰ ਜਠਾਣੀ ਮੂਈ ਦੂਖ ਸੰਤਾਪ।
ਦਰਾਣੀ ਕੌਣ ਸੀਗੀ, ਦਿਓਰ ਕੌਣ ਹੈ? ਸਾਧ ਸੰਗਤ ਜੀ ਹੰਕਾਰ, ਹੰਕਾਰ ਦੇ ਘਰ ਵਾਲੀ ਕੌਣ? ਆਸਾ। ਆਸਾ ਦਰਾਣੀ ਮਾਰ ਦਿੱਤੀ ਮਹਾਰਾਜ ਜੀ ਨੇ।
ਜਠਾਣੀ
ਜਠਾਣੀ ਜੇਠ ਕੌਣ ਹੈ? ਲੋਭ। ਲੋਭ ਤ੍ਰਿਪਤ ਨਹੀਂ ਹੁੰਦਾ ਲੋਭੀ ਆਦਮੀਆਂ ਚਿੱਤ, ਇਸ ਕਰਕੇ ਇਹਦੇ ਘਰ ਵਾਲੀ ਤ੍ਰਿਸ਼ਨਾ ਹੈ। ਆਸਾ ਤੇ ਤ੍ਰਿਸ਼ਨਾ ਦੋਵੇਂ ਮਰ ਗਈਆਂ, ਜਿਹੜੀਆਂ ਦੁੱਖ ਦਿੰਦੀਆਂ ਸੀ, ਸਤਾਉਂਦੀਆਂ ਰਹਿੰਦੀਆਂ ਸਨ।
ਘਰ ਕੇ ਜਠੇਰੇ ਕੀ ਕੀ ਕਾਣ।
ਘਰ ਦਾ ਜਠੇਰਾ ਕੌਣ ਹੈ? ਸੰਸਾਰ ਰੂਪੀ ਘਰ ਦਾ ਵੱਡਾ ਧਰਮ ਰਾਜਾ। ਇਹਦੀ ਵੀ ਕਨੌੜ ਚੱਕੀ ਗਈ, ਹੁਣ ਧਰਮ ਰਾਜਾ ਦੀ ਵੀ ਕਨੌੜ ਨਹੀਂ ਰਹੀ।
ਫਿਰ ਰੱਖਿਆ ਕੀਨੀ ਸੁਘੜ ਸੁਜਾਨ।
ਫਿਰ ਪਰਮੇਸ਼ਰ ਨੇ ਰੱਖਿਆ ਕੀਤੀ ਸੁਘੜ ਜੋ ਚਤਰ ਹੈ, ਸ੍ਰੇਸ਼ਟ ਘਾਟਾਂ ਨੂੰ ਕਰਨ ਵਾਲਾ ਸੁਜਾਨ ਅੰਤਰਜਾਮੀ।
ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ।
ਇਸੇ ਪ੍ਰਕਾਰ ਸੱਸੂ ਤੇ ਪਿਰ ਕੀਨੀ ਵਾਕ। ਸੱਸੂ ਕੌਣ? ਸੰਸੇ ਆਤਮਿਕ ਬਿਰਤੀ। ਉਸ ਤੋਂ ਪਤੀ ਅਕਾਲ ਪੁਰਖ ਨੇ ਕਿਰਪਾ ਕਰਕੇ ਸਾਖੀ ਚੇਤਨ ਵੱਖਰੀ ਕਰ ਦਿੱਤਾ।
ਦੇਰ ਜਠਾਣੀ ਮੂਈ ਦੂਖ ਸੰਤਾਪ।
ਦਰਾਣੀ ਕੌਣ ਹੈ? ਕੁਮਤੀ। ਅਤੇ ਜਠਾਣੀ ਕੌਣ ਹੈ? ਦੇਰ ਤੇ ਜੇਠ। ਇੱਥੇ ਪਹਿਲਾਂ ਦਿਓਰ ਦੀ ਨਿਆਈ ਚਿੱਤ ਹੈ, ਜੇਠ ਦੀ ਨਿਆਈ ਮਨ ਹੈ। ਮਨ ਦੀ ਜਿਹੜੀ ਆਸਾ ਹੈ ਇਹ ਦਰਾਣੀ ਹੈ, ਜਠਾਣੀ ਹੈ। ਅਤੇ ਚਿੱਤ ਦੀ ਜਿਹੜੀ ਤ੍ਰਿਸ਼ਨਾ ਆਪਣੇ ਆਸਾ ਹੈ ਇਹ ਦਰਾਣੀ ਹੈ। ਮਨ ਦੀ ਜਿਹੜੀ ਤ੍ਰਿਸ਼ਨਾ ਹੈ ਇਹ ਜਠਾਣੀ ਹੈ। ਮਨ ਤੇ ਚਿੱਤ ਇੱਥੇ ਦੇਰ ਦੇ ਜੋਠ ਬਣਾਏ ਹਨ। ਇਹਨਾਂ ਤੋਂ ਮਹਾਰਾਜ ਸਾਹਿਬ ਜੀ ਨੇ ਦੁਖੀ ਕਰਦੀਆਂ, ਜਿਹੜੇ ਦੁੱਖ ਦੇ ਕੇ ਸਤਾਉਂਦੀਆਂ ਸੀ, ਇਹ ਵੀ ਮਰ ਗਈਆਂ, ਨਿਵਰਤ ਹੋ ਗਈਆਂ ਸਾਡੀਆਂ। ਇਸ ਪ੍ਰਕਾਰ ਸੱਚੇ ਪਾਤਸ਼ਾਹ ਨੇ ਸਾਡੀ ਰੱਖਿਆ ਕੀਤੀ। ਘਰ ਦਾ ਜਠੇਰਾ ਕੌਣ ਸੀ? ਸੰਸਾਰ ਰੂਪੀ ਘਰ 'ਚ ਲਿਆਉਣ ਵਾਲਾ ਅਗਿਆਨ, ਇਹਦੀ ਵੀ ਕਨੌੜ ਚੁਕਾਤੀ, ਅਗਿਆਨ ਵੀ ਨਿਵਰਤ ਕਰਤਾ ਸੱਚੇ ਪਾਤਸ਼ਾਹ ਨੇ। ਐਸੀ ਮਿਹਰ ਕਰਤੀ, ਸਾਡੀ ਰੱਖਿਆ ਕੀਤੀ।
ਫਿਰ ਰੱਖਿਆ ਕੀਨੀ ਸੁਘੜ ਸੁਜਾਨ।
ਥੋੜ੍ਹਾ ਜਿਹਾ ਹੋਰ ਭੇਦ ਹੈ। ਇਸੇ ਪ੍ਰਕਾਰ ਜਿਹੜਾ ਚਿਦਾ ਭਾਸ ਹੈ ਇਹ ਇਸਤਰੀ ਦੀ ਨਿਆਈ ਹੈ ਤੇ ਸਾਖੀ ਚੇਤਨ ਜਿਹੜਾ ਉਹ ਪਤੀ ਦੀ ਨਿਆਈ ਹੈ। ਸੋ ਇੱਧਰ ਦੇਹ ਦੇ ਆਸ ਰੂਪੀ ਜਿਹੜਾ ਇਹ ਸਹੁਰਾ ਹੈ ਅਤੇ ਜਿਹੜੀ ਦੇਹ ਦੀ ਹੰਗਤਾ ਇਹ ਸੱਸ ਹੈ। ਇਸ ਤੋਂ ਦੇਹ ਦੀ ਹੰਗਤਾ ਰੂਪੀ ਸੱਸ ਤੋਂ ਪਤੀ ਚੇਤਨ ਨੇ ਵੱਖਰੀ ਕਰਤਾ ਭਾਸ਼ ਬਿਰਤੀ ਦੇ ਤਾਈਂ।
ਦੇਰ ਜਠਾਣੀ ਮੂਈ ਦੂਖ ਸੰਤਾਪ।
ਦੇਰੀ ਜਿਹੜੀ ਦੇਰ ਜਠਾਣੀ, ਜਿਹੜੀ ਦੇਰ ਪਰਮੇਸ਼ਰ ਵੱਲ ਪ੍ਰਾਪਤੀ ਕਰਨ ਨੂੰ ਦੇਰ ਦੇਰ ਠਾਣਦੀ ਸੀ, ਕਰਦੀ ਸੀ, ਹਰ ਵਕਤ ਢੇਰ ਹੀ ਲਾਈ ਰੱਖਦੀ ਸੀ, ਆਲਸ ਵਾਲਾ ਸੁਭਾਅ, ਇਹ ਵੀ ਮਰ ਗਈ। ਦੁੱਖ ਜੰਮਣ ਮਰਨ ਦਾ ਵੀ ਮਿਟ ਗਿਆ। ਸੰਤਾਪ ਆਦਿ ਵਿਆਧੀ ਉਪਾਧੀ ਅਧਿਆਤਮ ਅਧਿਦੈਵ ਭੂਤ ਆਤਮਾ ਆਦਿਕ, ਇਹ ਤਿੰਨੇ ਤਾਪ ਵੀ ਨਾਸ ਹੋ ਗਏ। ਇਸ ਪ੍ਰਕਾਰ ਸਾਹ ਸੂਤੇ ਉਹ ਜਿਹੜੇ ਜੀਵ ਸਨਗੇ ਰਾਤ ਨੇ ਪਰਮਾਤਮਾ ਦੇ ਵਿੱਚ ਪਏ ਹੋਏ ਸੁੱਤੇ ਰਹਿੰਦੇ ਹਨ। ਉਹ ਆਲਸੀ ਪੁਰਖ ਕਾਮ ਕ੍ਰੋਧ ਆਦਿਕ ਸਾਡੇ ਜਿਹੜੇ ਸੀ ਨਿਵਰਤ ਹੋ ਗਏ, ਜਾਣੀ ਸੌਂ ਹੀ ਗਏ ਹਿਰਦੇ ਦੇ ਅੰਦਰੋਂ। ਇਸ ਪ੍ਰਕਾਰ ਪਤੀ ਸਾਖੀ ਚੇਤਨ ਨੇ ਉਪਾਸ ਬਿਰਤੀ ਨੂੰ ਵੱਖਰੀ ਕਰ ਲਿਆ। ਦੇਰ ਜਠਾਣੀ ਦੇਰ ਲਾਉਂਦੇ ਸੀ ਜਿਹੜੇ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ, ਉਹ ਦੁੱਖ ਤੇ ਸੰਤਾਪ ਦੇਣ ਵਾਲੇ ਆਸਰੀ ਸੰਪਦਾ ਸਭ ਨਿਵਰਤ ਹੋ ਗਏ ਮਹਾਰਾਜ ਦੀ ਕਿਰਪਾ ਨਾਲ।
ਘਰ ਕੇ ਜਠੇਰੇ ਕੀ ਚੂਕੀ ਕਾਣ,
ਘਰ ਸਰੀਰ ਦਾ ਜਠੇਰਾ ਕੌਣ ਸੀ? ਦੇਹ ਇਤਿਹਾਸ, ਇਹਦੀ ਵੀ ਕਨੌੜ ਚੱਕੀ ਗਈ, ਹੁਣ ਦੇਹੋ ਹੁਣ ਨਹੀਂ ਕਹਿੰਦੇ ਸੀ।
ਫਿਰ ਰਖਿਆ ਕੀਨੀ ਸੁਘੜ ਸੁਜਾਨ।
ਇਸ ਪ੍ਰਕਾਰ ਪਤੀ ਅਕਾਲ ਪੁਰਖ ਰੱਖਿਆ ਕੀਤੀ ਸੁਘੜ ਜੋ ਸ੍ਰੇਸ਼ਟ ਘਾੜਤਾਂ ਨੂੰ, ਸੰਸਾਰ ਦੀਆਂ ਨੂੰ, ਸ਼ੁਭ ਗੁਣਾਂ ਦੀਆਂ ਨੂੰ ਘੜਨ ਵਾਲਾ ਸੁਜਾਨ ਅੰਤਰਜਾਮੀ ਹੈ।
ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ,
ਹੇ ਲੋਕੋ ਪ੍ਰੇਮੀ ਜਨੋ ਸੁਣੋ, ਅਸੀਂ ਮਹਾਰਾਜ ਦੇ ਪ੍ਰੇਮ ਰਸ ਨੂੰ ਪ੍ਰਾਪਤ ਕੀਤਾ ਹੈ।
ਦੁਰਜਨ ਮਾਰੇ ਵੈਰੀ ਸੰਘਾਰੇ।
ਜਿਹੜੇ ਖੋਟੇ ਜਨ ਸਨ ਮਹਾਰਾਜ ਸਾਹਿਬ ਨੂੰ ਮਾਰ ਦਿੱਤੇ ਸਾਡੇ ਅੰਦਰੋਂ, ਦੁਰਜਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਰ ਦਿੱਤੇ। ਵੈਰ ਕਰਨ ਵਾਲੇ ਜਿਹੜੇ ਸਨਗੇ ਰਾਗ ਦ્વੈਖ ਆਦਿ ਕੋ ਵੀ ਸੰਘਾਰ ਤੇ, ਦੁਰਜਨ ਖੋਟੇ ਪੁਰਖਾਂ ਦੀ ਸੰਗਤ ਵੱਲੋਂ ਵੀ ਮਾਰ ਦਿੱਤਾ, ਮੇਟ ਦਿੱਤਾ, ਅਤੇ ਬੈਰੀ ਕਾਮ ਕ੍ਰੋਧ ਵੀ ਸੰਘਾਰ ਤੇ। ਦੁਰਜਨ ਜਿਹੜੇ ਇੰਦਰੇ ਸੀ ਇਹਨਾਂ ਦੇ ਵਿਸ਼ੇ ਵੀ ਮਾਰਤੇ, ਬੈਰੀ ਕਾਮ ਕ੍ਰੋਧ ਵੀ ਸੰਘਾਰ ਤੇ ਨਾਸ਼ ਕਰਤੇ।
ਸਤਿਗੁਰ ਮੋਕੋ ਹਰਿ ਨਾਮ ਦਿਵਾਇਆ।
ਸਤਿਗੁਰੂ ਸਾਹਿਬ ਜੀ ਨੇ ਸਾਨੂੰ ਪਰਮੇਸ਼ਰ ਦਾ ਨਾਮ ਦਵਾ ਦਿੱਤਾ ਕਿਰਪਾ ਕਰਕੇ ਅਕਾਲ ਪੁਰਖ ਤੋਂ।
ਰਹਾਉ ਪ੍ਰਥਮੇ ਤਿਆਗੀ ਹਉਮੈ ਪ੍ਰੀਤ,
ਪਹਿਲਾਂ ਛੱਡ ਦਿੱਤੀ ਸੀ ਹਉਮੈ ਜਿਹੜੀ ਸੀ ਦੇਹ ਦੇ ਅੰਦਰ, ਦੇਹ ਦੀ ਜਿਹੜੀ ਹੰਗਤਾ ਕਰਨੀ ਹੈ ਇਹਦੀ ਪ੍ਰੀਤੀ ਛੱਡ ਦਿੱਤੀ ਅਸੀਂ।
ਦੁਤੀਆ ਤਿਆਗੀ ਲੋਗਾ ਰੀਤ।
ਦੂਜੀ ਇਹ ਗੱਲ ਆ, ਲੋਕਾਂ ਦੀ ਜਿਹੜੀ ਰੀਤੀ ਹੈ ਨਾ, ਲੋਕ ਲੋਕਾਂ ਦੀਆਂ ਰੀਤੀਆਂ, ਰੋਹ ਰੀਤੀਆਂ, ਕੁਰੀਤੀਆਂ, ਉਹ ਸਭ ਛੱਡ ਦਿੱਤੀਆਂ, ਲੌਕਿਕ ਰੀਤ ਛੱਡ ਦਿੱਤੀ, ਮਹਾਰਾਜ ਦੀ ਮੱਤ ਨੂੰ ਮੰਨ ਲਿਆ।
ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ,
ਤਿੰਨਾਂ ਗੁਣਾਂ ਦੀ ਵੀ ਉਪਾਸਨਾ ਛੱਡ ਦਿੱਤੀ ਅਤੇ ਦੁਰਜਨ ਜਿਹੜੇ ਖੋਟੇ ਆਦਮੀ ਸੀ ਤੇ ਮਿੱਤਰਤਾਈ ਕਰਨ ਵਾਲੇ ਸੀ, ਸਾਰੇ ਸਮਾਨ ਦ੍ਰਿਸ਼ਟੀ ਕਰ ਲਈ ਅਸੀਂ, ਵੈਰੀ ਮਿੱਤਰ ਪਏ ਸਮਾਨ ਹੋ ਗਏ।
ਤੁਰੀਆ ਗੁਣ ਮਿਲ ਸਾਧ ਪਛਾਨੇ।
ਤੁਰੀਆ ਦਾ ਜਿਹੜਾ ਗੁਣ ਗਿਆਨ ਹੈ, ਇਹ ਸਾਧ ਸੰਗਤ ਦੇ ਨਾਲ ਮਿਲ ਕਰਕੇ ਤੁਰੀਆ ਅਵਸਥਾ ਦੇ ਗਿਆਨ ਨੂੰ ਪਛਾਣ ਲਿਆ।
ਸਹਿਜ ਗੁਫਾ
ਸਾਧ ਸੰਗਤ ਨਾਲ ਮਿਲ ਕਰਕੇ
ਸਹਿਜ ਗੁਫਾ ਮਹਿ ਆਸਣ ਬਾਧਿਆ।
ਸਹਿਜ ਸਰੂਪ ਰੂਪੀ ਗੁਫਾ ਹੈ, ਕੇਵਲ ਅਧਿਸ਼ਟਾਨ ਸਰੂਪ, ਉਹ ਸਰੂਪ ਰੂਪੀ ਗੁਫਾ ਵਿੱਚ ਚਿੱਤ ਦਾ ਜਿਹੜਾ ਇਸਤਤ ਕਰਨਾ ਆਸਾ ਤੋਂ ਰਹਿਤ ਹੋ ਕੇ ਇਹ ਆਸਣ ਬੰਨ੍ਹਣਾ ਕੀਤਾ ਹੈ।
ਜੋਤ ਸਰੂਪ ਅਨਾਹਦ ਵਾਜਿਆ।
ਹੁਣ ਇਹ ਜੋਤੀ ਸਰੂਪ ਜੋ ਪ੍ਰਗਟ ਹੋਇਆ ਹੱਦ ਤੋਂ ਰਹਿਤ, ਇਹੋ ਹੀ ਬਾਜਾ ਵੱਜਿਆ, ਹੱਦ ਤੋਂ ਰਹਿਤ ਪ੍ਰਗਟ ਹੋਇਆ ਹੈ।
ਮਹਾ ਆਨੰਦ ਗੁਰ ਸ਼ਬਦ ਵਿਚਾਰ।
ਇਉਂ ਬੜਾ ਭਾਰੀ ਆਨੰਦ ਹੋਇਆ ਸਾਨੂੰ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ।
ਪ੍ਰੈ ਸਿਉ ਰਾਤੀ ਧੰਨ ਸੁਹਾਗਣ ਨਾਰ।
ਜਿਹੜੀ ਪਤੀ ਅਕਾਲ ਪੁਰਖ ਨਾਲ ਰੰਗੀ ਹੋਈ ਹੈ, ਧੰਨ ਹੈ ਉਹ ਸੁਹਾਗਵੰਤੀ ਮਹਾਂਪੁਰਖ ਸਖੀ।
ਜਨ ਨਾਨਕ ਬੋਲੇ ਬ੍ਰਹਮ ਵਿਚਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਬ੍ਰਹਮ ਦਾ ਵਿਚਾਰ ਭਾਈ ਅਸੀਂ ਬੋਲਦੇ ਹਾਂ।
ਜੋ ਸੁਣੇ ਕਮਾਵੈ ਸੋ ਉਤਰੈ ਪਾਰ।
ਜਿਹੜਾ ਸਰਵਣ ਕਰੇਗਾ, ਜਿਹੜਾ ਕਮਾਈ ਕਰੇਗਾ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਏਗਾ, ਮੁਕਤ ਹੋ ਜਾਏਗਾ।
ਜਨਮ ਨਾ ਮਰੈ ਨਾ ਆਵੈ ਨਾ ਜਾਏ।
ਉਹ ਫਿਰ ਜਨਮਾਂ 'ਚ ਨਹੀਂ ਆਵੇਗਾ, ਨਾ ਮਰੇਗਾ, ਨਾ ਆਵੇ ਜਾਵੇਗਾ ਜੀਵ ਕਲਾ 'ਚ ਪੈ ਕੇ।
ਹਰ ਸੇਤੀ ਉਹ ਰਹੈ ਸਮਾਏ।
ਉਹ ਹਰੀ ਅਕਾਲ ਪੁਰਖ ਦੇ ਵਿੱਚ ਹੀ ਅਭੇਦ ਹੋਇਆ ਰਹੇਗਾ, ਮਿਲਿਆ ਰਹੇਗਾ। ਪੜ੍ਹ ਦਿਓ ਜੀ।
ਆਸਾ ਮਹੱਲਾ ਪੰਜਵਾ। ਨਿਜ ਭਗਤੀ ਸੀਲਵੰਤੀ ਨਾਰ।
ਸਾਨੂੰ ਹੁਣ ਗੁਰਾਂ ਦੀ ਕਿਰਪਾ ਕਰਕੇ ਸਰੂਪ ਦੀ ਭਗਤੀ ਪ੍ਰਾਪਤ ਹੋਈ ਹੈ। ਸੁਣੋ, ਇਹ ਕੈਸੀ ਨਿਜ ਆਪਣੇ ਸਰੂਪ ਦੀ ਭਗਤੀ ਹੈ।
ਸੀਲਵੰਤੀ ਨਾਰ।
ਜਿਸ ਪ੍ਰਕਾਰ ਸੀਲ ਵਾਲੀ ਸੁਪਤਨੀ ਹੁੰਦੀ ਹੈ, ਇਸ ਪ੍ਰਕਾਰ ਦੀ ਭਗਤੀ ਰੂਪ ਸਖੀ ਸਾਨੂੰ ਪ੍ਰਾਪਤ ਹੋਈ ਹੈ।
ਰੂਪ ਅਨੂਪ ਪੂਰੀ ਆਚਾਰ।
ਅਰੂਪ ਦਿਲ ਦੀ ਸਫਾਈ ਕਰਨ ਵਾਲੀ, ਉਪਮਾ ਤੋਂ ਰਹਿਤ ਹੈ ਤੇ ਆਚਾਰ ਸ੍ਰੇਸ਼ਟਾਚਾਰਜ ਪੂਰਨ ਹੈ ਸੁਭ ਗੁਣਾਂ ਦੇ ਚ।
ਜਿਤ ਗ੍ਰਹਿ ਬਸੈ ਸੋ ਗ੍ਰਹਿ ਸੋਭਾਵੰਤਾ।
ਜਿਸ ਗ੍ਰਹਿ ਹਿਰਦੇ ਤੇ ਵਸਦੀ ਹੈ ਭਗਤੀ, ਉਹ ਗ੍ਰਹਿ ਸਰੀਰ ਬੜਾ ਭਾਰੀ ਸੋਭਾ ਵਾਲਾ ਹੈ। ਗ੍ਰਹਿ ਉਹ ਪਤੀ ਜੀਵ।
ਗੁਰਮੁਖ ਪਾਈ ਕਿਨੈ ਵਿਰਲੈ ਜੰਤਾ।
ਕਿਸੇ ਕਿਸੇ ਜੀਵਨ ਗੁਰਾਂ ਦੁਆਰਾ ਇਹ ਭਗਤੀ ਪ੍ਰਾਪਤ ਕੀਤੀ ਹੈ, ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਸੁਕਰਣੀ ਕਾਮਣ ਗੁਰ ਮਿਲ ਹਮ ਪਾਈ।
ਇਹ ਭਾਈ ਸ੍ਰੇਸ਼ਟ ਕਰਨੀ ਜਿਹੜੀ ਭਗਤੀ ਹੈ, ਇਹੋ ਹੀ ਕਾਮਨ ਇਸਤਰੀ ਹੈ। ਚਾਹਵਾਨ ਜਿਹੜੇ ਗੁਰਮੁਖ ਅਧਿਕਾਰੀ ਹੈ, ਗੁਰਾਂ ਦੇ ਨਾਲ ਮਿਲ ਕੇ ਅਸੀਂ ਪ੍ਰਾਪਤ ਕੀਤੀ ਹੈ।
ਜਜ ਕਾਜ ਪਰਥਾਏ ਸੁਹਾਈ।
ਜਿਵੇਂ ਸ੍ਰੇਸ਼ਟ ਜਿਹੜੀ ਸੁਪਤਨੀ ਹੁੰਦੀ ਹੈ, ਉਹ ਜੱਜ ਪੂਜਾ ਦਾ ਕੰਮ ਕੋਈ ਕਰਨਾ ਹੋਵੇ, ਵਿਆਹ ਆਦਿਕਾਂ ਦਾ ਕਾਰਜ ਹੋਵੇ, ਪ੍ਰਥਾਨ ਪਰਲੋਕ ਵਾਸਤੇ ਕੋਈ ਸਬੱਬ ਨਾ ਕਰਨਾ ਹੋਵੇ, ਸਾਰੇ ਥਾਂ 'ਚ ਸੋਭਾ ਪਾਉਂਦੀ ਹੈ। ਇਸੇ ਪ੍ਰਕਾਰ ਇਹ ਭਗਤੀ ਹੈ ਜਿਹੜੀ ਜੱਜ ਪੂਜਾ ਕਰਨ 'ਚ ਗੁਰਾਂ ਦੀ ਤੇ ਕਾਰਜ ਗਿਆਨ ਦੇ ਕਾਰਜ ਵਾਸਤੇ, ਪ੍ਰਥਾਂ ਸੱਚਖੰਡ ਦੀ ਪ੍ਰਾਪਤੀ ਦੇ, ਪ੍ਰਥਾਂ ਈਸ਼ਵਰ ਦੀ ਪ੍ਰਾਪਤੀ ਦੇ ਸਬੱਬ ਵਿੱਚ ਸਾਰਿਆਂ ਥਾਵਾਂ 'ਤੇ ਸੋਹੰਦੀ ਹੈ।
ਰਹਾਉ। ਜਿਚਰ ਵਸੀ ਪਿਤਾ ਕੈ ਸਾਥ,
ਜਿੰਨਾ ਚਿਰ ਗੁਰੂ ਪਿਤਾ ਦੇ ਪਾਸ ਇਹ ਭਗਤੀ ਰਹਿੰਦੀ ਸੀ,
ਤਿਚਰ ਕੰਤ ਬਹੁ ਫਿਰੈ ਉਦਾਸ।
ਉਹਨਾਂ ਚਿਰ ਇਹ ਜੀਵ ਆਤਮਾ ਉਪਰਾਮ ਹੋਇਆ ਫਿਰਦਾ ਸੀ, ਬਾਰ-ਬਾਰ ਭਰਮਦਾ ਫਿਰਦਾ ਰਹਿੰਦਾ ਸੀ।
ਕਰ ਸੇਵਾ ਸਤਪੁਰਖ ਮਨਾਇਆ,
ਜਦੋਂ ਸੇਵਾ ਕਰਕੇ ਸਤਿਪੁਰਖ ਸਤਿਗੁਰੂ ਜੀ ਨੂੰ ਮਨਾਉਣਾ ਕੀਤਾ,
ਗੁਰ ਆਣੀ ਘਰ ਮਹਿ ਤਾਂ ਸਰਬ ਸੁਖ ਪਾਇਆ।
ਤਾਂ ਗੁਰਾਂ ਦੁਆਰਾ ਇਹ ਭਗਤੀ ਘਰ ਹਿਰਦੇ 'ਚ ਲਿਆਉਣਾ ਕੀਤੀ, ਤਾਂ ਸਾਰਿਆਂ ਸੁੱਖਾਂ ਨੂੰ ਪਾਉਣਾ ਕੀਤਾ ਹੈ।
ਬੱਤੀ ਸੁਲੱਖਣੀ ਸਚ ਸੰਤਤ ਪੂਤ।
ਇਹਦੇ 'ਚ ਬੱਤੀ ਸ੍ਰੇਸ਼ਟ ਲੱਖਣ ਹਨਗੇ। ਬੱਤੀ ਸ੍ਰੇਸ਼ਟ ਲੱਖਣ ਪੰਜੇ ਗਿਆਨ ਇੰਦਰੀਆਂ ਨੂੰ ਰੋਕਣਾ, ਪੰਜੇ ਕਰਮ ਇੰਦਰੀਆਂ ਨੂੰ ਰੋਕਣਾ, ਪੰਜਾਂ ਤੱਤਾਂ ਦੀ ਧਾਰਨਾ ਕਰਨੀ, ਪੰਜੇ ਸੂਖਮ ਤੱਤਾਂ ਨੂੰ ਰੋਕ ਕੇ ਰੱਖਣਾ, ਪੰਜ ਪ੍ਰਾਣਾਂ ਨੂੰ ਰੋਕਣਾ, ਪੰਜ ਪ੍ਰਕਾਰ ਦੀ ਪੌਣ ਨੂੰ ਰੋਕਣਾ, ਪੰਜੇ ਗਿਆਨ ਇੰਦਰੀਏ, ਪੰਜੇ ਕਰਮ ਇੰਦਰੀਏ, ਮਨ ਤੇ ਬੁੱਧ, ਇਹ ਬੱਤੀਆਂ ਨੂੰ ਰੋਕ ਲੈਣਾ, ਇਹ ਬੱਤੀ ਸ੍ਰੇਸ਼ਟ ਲੱਖਣ ਹਨ। ਇਸ ਪ੍ਰਕਾਰ ਦੀ ਇਹ ਬੱਤੀਆਂ ਸ੍ਰੇਸ਼ਟ ਲੱਛਣਾਂ ਵਾਲੀ ਹੈ। ਦੂਸਰੇ ਬੱਤੀ ਸ੍ਰੇਸ਼ਟ ਲੱਛਣ ਇਹ ਹਨਗੇ, ਇੱਕ ਤਾਂ ਸੁਦਰਜ ਹੋਣਾ, ਸੁੰਦਰ ਹੋਣਾ, ਦੂਜੀ ਲੱਜਿਆ ਹੋਣੀ, ਤੀਜਾ ਸ੍ਰੇਸ਼ਟ ਬੁੱਧ ਹੋਣੀ, ਚੌਥੀ ਸੁਭ ਕਾਰਜ 'ਚ ਆਪਣਾ ਪੂਰਨ ਹਠ ਰੱਖਣਾ ਚੰਗੇ ਕੰਮ 'ਚ, ਸੁਹਿਰਦਤਾ ਪਿਆਰ ਹੋਣਾ ਤੇ ਸੁਚਿਆਰੇ ਹੋਣਾ, ਸੂਰਤਾ ਸੂਰਮਤਾਈ ਹੋਣੀ, ਪਵਿੱਤਰਤਾ ਹੋਣੀ, ਸੂਰਮਤਾਈ ਹੋਣੀ ਸੱਤਵੀਂ, ਪਵਿੱਤਰਤਾ ਹੋਣੀ ਅੱਠਵੀਂ, ਸਾਵਧਾਨਤਾ ਹੋਣੀ ਨੌਵੀਂ, ਵਿਦਵਾਨ ਹੋਣਾ ਪੰਡਤ ਹੋਣਾ ਦਸਵਾਂ, ਉਦਮ ਹੋਣਾ ਗਿਆਰ੍ਹਵਾਂ ਤੇ ਉਦਾਰਤਾ ਹੋਣੀ ਬਾਰ੍ਹਵਾਂ, ਗੁਣ ਗ੍ਰਾਹਕ ਹੋਣਾ ਤੇਰ੍ਹਵਾਂ, ਗੰਭੀਰਤਾ ਹੋਣੀ ਚੌਦ੍ਹਵਾਂ ਅਤੇ ਮਨ ਦੀ ਸ਼ੁੱਧਤਾ ਹੋਣੀ, ਨਿਰਵਿਕਾਰ ਹੋਣਾ ਇਹ ਪੰਦਰਵਾਂ, ਧਰਮ ਹੋਣਾ ਸੋਲ੍ਹਵਾਂ ਅਤੇ ਇਸੇ ਪ੍ਰਕਾਰ ਖਿਮਾ ਹੋਣੀ ਸਤਾਰ੍ਹਵਾਂ, ਤਤ ਸਰੂਪ ਦਾ ਗਿਆਨ ਹੋਣਾ ਅਠਾਰ੍ਹਵਾਂ, ਇੰਦਰੀਆਂ ਨੂੰ ਜਿੱਤਣ ਵਾਲੇ ਹੋਣਾ ਉੱਨੀਵਾਂ, ਸ੍ਰੇਸ਼ਟ ਧਰਮ ਕਰਨੇ ਦਾ ਨਿਯਮ ਹੋਣਾ ਵੀਹਵਾਂ ਤੇ Nitnem ਹੋਣਾ ਇੱਕੀਵਾਂ, ਸੁਕਿਰਤ ਸ੍ਰੇਸ਼ਟ ਪੁੰਨ ਕਰਨੇ ਇੱਕੀਵਾਂ ਤੇ ਧੀਰਜ ਹੋਣੀ ਬਾਈਵਾਂ ਤੇ ਨਿਮਰਤਾ ਹੋਣੀ ਤੇਈਵਾਂ ਤੇ ਤੇਜ ਹੋਣਾ ਚੌਵੀਵਾਂ, ਪੱਚੀਵੀਂ ਦਇਆ ਹੋਣੀ, ਛੱਬੀਵਾਂ ਪਰਮੇਸ਼ਰ 'ਚ ਪ੍ਰੇਮ ਹੋਣਾ, ਸਤਾਈਵਾਂ ਲੋਭ ਤੋਂ ਰਹਿਤ ਹੋਣਾ, ਅਠਾਈਵਾਂ ਕੋਪ ਤੋਂ ਰਹਿਤ ਹੋਣਾ ਅਤੇ ਇਸੇ ਪ੍ਰਕਾਰ ਉਨੱਤੀਵਾਂ ਅਹਿੰਸਾ ਹੋਣਾ, ਹਿੰਸਾ ਤੋਂ ਰਹਿਤ ਹੋਣਾ, ਤੀਹਵਾਂ ਕਾਮਨਾ ਤੋਂ ਰਹਿਤ ਹੋਣਾ, ਇਕੱਤੀਵਾਂ ਗਰਬ ਤੋਂ ਰਹਿਤ ਹੋਣਾ, ਬੱਤੀਵਾਂ ਛਲ ਤੋਂ ਰਹਿਤ ਹੋਣਾ, ਅਕਪਟ ਹੋਣਾ। ਇਹ ਬੱਤੀ ਲੱਖਣ ਹਨਗੇ। ਚਲੋ,
ਬੱਤੀ ਸੁਲੱਖਣੀ ਸਚ ਸੰਤਤ ਪੂਤ।
ਇਹ ਬੱਤੀ ਸ੍ਰੇਸ਼ਟ ਲੱਖਣਾਂ ਵਾਲੀ ਹੋਣਾ।
ਸਚ ਸੰਤਤ ਪੂਤ।
ਅਤੇ ਸੱਚ ਦੇ ਧਾਰਨ ਵਾਲੀ ਹੋਣਾ, ਸੰਤਤ ਅਪਰੋਖ ਗਿਆਨ ਹੋਣਾ, ਇਹ ਪੁੱਤਰ ਹੋਣਾ, ਗਿਆਨ ਰੂਪੀ ਪੁੱਤਰ ਹੋਣਾ, ਇਹ ਔਲਾਦ ਵਾਲੀ ਹੋਣਾ। ਸਤ ਸੰਤੋਖ ਦਇਆ ਧਰਮ ਆਦਿਕ ਭਰਾਤਾ ਹੋਣੇ ਤੇ ਸੰਤਤ ਪੂਤ, ਸੰਤਤ ਜਿਹੜਾ ਔਲਾਦ ਹੈ, ਇਹ ਅੱਗੇ ਗਿਆਨ ਪਰੋਖ ਗਿਆਨ ਤਾਂ ਇਹ ਪੁੱਤਰ ਹੈ, ਅਪਰੋਖ ਗਿਆਨ ਪੋਤਰਾ ਆਦਿਕ ਹੈ, ਇਹ ਐਸੀ ਔਲਾਦ ਹੋਣੀ।
ਆਗਿਆਕਾਰੀ ਸੁਘੜ ਸਰੂਪ।
ਫਿਰ ਆਗਿਆਕਾਰੀ ਹੋਣਾ, ਮਹਾਰਾਜ ਦੇ ਭਾਣੇ ਨੂੰ ਮੰਨਣ ਵਾਲਾ ਹੋਣਾ, ਸੁਘੜ ਸੁੰਦਰ ਸ੍ਰੇਸ਼ਟ ਸੁਗੁਣਾਂ ਦੀ ਘਾੜਤ ਕਰਨ ਵਾਲੇ ਹੋਣਾ, ਸਰੂਪ ਦਿੰਦੀ ਸਫਾਈ ਵਾਲੇ ਹੋਣਾ।
ਇਛ ਪੂਰੇ ਮਨ ਕੰਤ ਸੁਆਮੀ।
ਇਸ ਪ੍ਰਕਾਰ ਹੈ ਮਨ ਦੇ ਮਨ ਕੰਤ ਜੋ ਹੈ ਜੀਵਾਤਮਾ ਸੁਆਮੀ, ਉਸ ਦੀ ਇੱਛਾ ਪੂਰੀ ਕਰਨ ਵਾਲੀ ਹੋਣਾ ਪਰਮੇਸ਼ਰ ਦੀ ਪ੍ਰਾਪਤੀ ਕਰਾ ਕੇ।
ਸਗਲ ਸੰਤੋਖੀ ਦੇਰ ਜੇਠਾਨੀ।
ਸਾਰੀਆਂ ਦੇਰ ਕੌਣ ਹੈ? ਹੰਕਾਰ, ਤੇ ਜੇਠ ਕੌਣ ਹੈ? ਲੋਭ। ਉਹਦੇ ਘਰ ਵਾਲੀਆਂ ਨੂੰ ਸਾਰਿਆਂ ਨੂੰ ਸੰਤੋਖ ਦਿੱਤਾ, ਹੰਕਾਰ ਨੂੰ ਵੀ ਨਿਵਰਤ ਕਰ ਦਿੱਤਾ, ਜੇਠ ਲੋਭ ਨੂੰ ਨਿਵਰਤ ਕਰਤਾ, ਤੇ ਦਰਾਣੀਆਂ ਜਠਾਣੀਆਂ ਨੂੰ ਵੀ ਆਸਾ ਤ੍ਰਿਸ਼ਨਾ ਨੂੰ ਵੀ ਸੰਤੋਸ਼ ਸੰਤੋਖ ਦੇ ਸਹਿਤ ਕਰ ਦਿੱਤਾ।
ਸਭ ਪਰਵਾਰੈ ਮਾਹਿ ਸ੍ਰੇਸ਼ਟ।
ਇਸੇ ਪ੍ਰਕਾਰ ਸਾਰੇ ਪਰਿਵਾਰ ਵਿੱਚ ਦੈਵੀ ਗੁਣਾਂ 'ਚ ਸ੍ਰੇਸ਼ਟ ਹੈ ਭਗਤੀ ਜਿਹੜੀ ਹੈ।
ਮਤੀ ਦੇਵੀ ਦੇਵ ਰਜੇਸ਼ਟ।
ਇਹ ਮਤ ਦੇਣ ਵਾਲੀ ਹੈ ਦਿਓਰ ਚਿੱਤ ਦੇ ਤਾਈਂ, ਜੇਠ ਲੋਭ ਦੇ ਤਾਈਂ, ਦਿਓਰ ਹੰਕਾਰ ਦੇ ਤਾਈਂ, ਜੇਠ ਲੋਭ ਦੇ ਤਾਈਂ ਵੀ ਮਤ ਦੇ ਕੇ ਹੰਕਾਰ ਤੋਂ ਨਿਮਰਤਾ ਦਿੰਦੀ ਹੈ, ਲੋਭ ਤੋਂ ਨਿਰਲੋਭਤਾ ਬਖਸ਼ਦੀ ਹੈ।
ਧੰਨ ਸੋ ਗ੍ਰਿਹੁ ਜਿਤ ਪ੍ਰਗਟੀ ਆਏ।
ਉਹ ਧੰਨ ਹਿਰਦੈ ਜਿਸ ਹਿਰਦੇ 'ਚ ਮਹਾਰਾਜ ਦੀ ਭਗਤੀ ਆ ਕੇ ਪ੍ਰਗਟ ਹੋਈ ਹੈ।
ਜਨ ਨਾਨਕ ਸੁਖੇ ਸੁਖ ਵਿਹਾਏ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਇਸ ਪ੍ਰਕਾਰ ਸੁਖ ਹੀ ਸੁਖ ਵਿੱਚ ਉਹਨਾਂ ਦੀ ਸਾਰੀ ਅਵਸਥਾ ਬਤੀਤ ਹੁੰਦੀ ਹੈ। ਧੰਨ ਉਹਨਾਂ ਮਹਾਂਪੁਰਖਾਂ ਦਾ ਜੀਵਨ ਹੈ ਜਿਨ੍ਹਾਂ ਨੂੰ ਇਸ ਰੂਪ ਦੀ ਪ੍ਰਾਪਤੀ ਵਾਲੀ ਭਗਤੀ ਪ੍ਰਾਪਤ ਹੋਈ ਹੈ।
ਧੰਨ ਸੋ ਗ੍ਰਿਹੁ ਜਿਤ ਪ੍ਰਗਟੀ ਆਏ। ਜਨ ਨਾਨਕ ਸੁਖੇ ਸੁਖ ਵਿਹਾਏ।
ਜਨ ਨਾਨਕ ਸੁਖੇ ਸੁਖ ਵਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।